ਜਾਮ ਗੁਰੂ ਹੋਏ ਬਲ, ਸਬਦ ਸਾਖੀ ਸੋ ਸਚ ਹੈ ਘਰ। ਜੋ ਗੁਰੂ ਗੁਰੂ ਅਹਨਿਸ ਜਪੈ, ਦਾਸ ਭਟ ਬੇਨਤ ਕਹੈ। ਜਿਸ ਦੇ ਕੋਲ ਭਾਈ ਗੁਰੂ ਦੀ ਸੱਚੀ ਸਿੱਖਿਆ, ਗੁਰੂ ਦੇ ਸ਼ਬਦ ਦਾ ਗਿਆਨ, ਗੁਰਮਤਿ ਆ ਗਈ, ਤੇ ਉਹ ਫਿਰ ਮਨੁੱਖ ਉਹ ਪਰਮੇਸ਼ਰ ਦੀ ਬੰਦਗੀ ਕਰਦਾ ਹੈ। ਜੋ ਗੁਰੂ ਗੁਰੂ ਅਹਨਿਸ ਜਪੈ, ਅਹਨਿਸ ਤੋਂ ਭਾਵ ਉਹ ਫਿਰ ਦਿਨ ਰਾਤ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਤਦਾਕਾਰ ਰਹਿੰਦਾ ਹੈ, ਲੀਨ ਰਹਿੰਦਾ ਹੈ। ਦਾਸ ਭਟ ਬੇਨਤ ਕਹੈ, ਅਜਿਹੇ ਗੁਰਸਿੱਖਾਂ ਦੇ ਅੱਗੇ ਭੱਟ ਜੀ ਕਹਿੰਦੇ ਸਾਡੀ ਬੇਨਤੀ ਹੈ, ਜੋਦੜੀ ਹੈ, ਸਾਡੀ ਨਮਸਕਾਰ ਹੈ। ਜੋ ਗੁਰੂ ਨਾਮ ਰਿੱਧ ਮੈਂ ਧਰੈ, ਸੋ ਜਨਮ ਮਰਨ ਦੁਖ ਤੇ ਰਹੈ। ਹੇ ਧੰਨ ਗੁਰੂ ਅਮਰਦਾਸ, ਜਿਹੜੇ ਮਨੁੱਖ ਨੇ ਤੇਰੇ ਨਾਮ ਨੂੰ, ਤੇਰੇ ਸ਼ਬਦ ਨੂੰ, ਤੁਹਾਡੀ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਵਸਾ ਲਿਆ, ਤੇ ਸਤਿਗੁਰੂ ਤੁਸੀਂ ਉਹਦਾ ਜਨਮ ਮਰਨ ਕੱਟ ਦਿੰਦੇ ਹੋ, ਉਹ ਮਨੁੱਖ ਫਿਰ ਜੰਮਣ ਮਰਨ ਦੋਨਾਂ ਤੋਂ ਹੀ ਰਹਿਤ ਹੋ ਜਾਂਦਾ ਹੈ। ਅਜਿਹੇ ਗਰੀਬ ਨਵਾਜ਼ ਸਤਿਗੁਰੂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆਸਾ ਰਾਗ ਦੇ ਵਿੱਚ ਜੋ ਪਾਵਨ ਉਪਦੇਸ਼, ਪਾਵਨ ਫਰਮਾਨ ਜੋ ਬਖਸ਼ਿਸ਼ ਕਰਦੇ ਹਨ, ਉਸ ਵਿਚਾਰ ਦੇ ਨਾਲ ਆਪਾਂ ਜੁੜੀਏ। ਰਾਗ ਆਸਾ ਹੈ, ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਚੋਂ ਬਖਸ਼ਿਸ਼ ਕੀਤਾ। ਇਹ ਜੋ ਪਾਵਨ ਸ਼ਬਦ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 362 ਤੇ ਇਹ ਸੁਭਾਈਮਾਨ ਹੈ। ਤੇ ਇਸ ਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਹਨ ਕਿ ਭਾਈ ਸਿੱਖ ਨੇ ਜੁੜਨਾ ਕਿਸ ਦੇ ਨਾਲ ਹੈ, ਕਿਸ ਦੇ ਨਾਲ ਜੁੜਿਆ ਇਹ ਜਿਹੜਾ ਸਾਡਾ ਜੀਵਨ ਹੈ, ਇਹ ਮਨੁੱਖਾ ਜਨਮ ਮਿਲਿਆ ਹੈ, ਇਹਦੀ ਸਫਲਤਾ ਕਿਵੇਂ ਹੋਵੇ, ਕਿਵੇਂ ਮਨੁੱਖ ਜੰਮਣ ਮਰਨ ਦੇ ਗੇੜ ਤੋਂ ਬਚ ਸਕਦਾ ਹੈ, ਮੁਕਤ ਹੋ ਸਕਦਾ ਹੈ। ਇਹ ਪਾਵਨ ਉਪਦੇਸ਼ ਸਤਿਗੁਰੂ ਇਸ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਹਨ। ਦੂਜੈ ਭਾਏ ਲੱਗੇ ਦੁੱਖ ਪਾਇਆ। ਧੰਨ ਗੁਰੂ ਅਮਰਦਾਸ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਦੂਜੇ ਭਾਏ ਲੱਗੇ ਦੁੱਖ ਪਾਇਆ। ਜਿਹੜੇ ਮਨੁੱਖ ਉਸ ਵਾਹਿਗੁਰੂ ਪਰਮੇਸ਼ਰ ਉਹਦੀ ਬੰਦਗੀ ਨੂੰ ਛੱਡ ਕੇ ਭਾਈ ਦਵੈਤ ਦੇ ਵਿੱਚ ਲੱਗ ਜਾਂਦੇ ਹਨ, ਭਾਵ ਦੂਸਰਿਆਂ ਦੀ ਬੰਦਗੀ ਦੇ ਵਿੱਚ ਲੱਗ ਜਾਂਦੇ ਹਨ। ਕੋਈ ਮਨੁੱਖ ਕਿਸੇ ਦੇਵੀ ਦੀ ਪੂਜਾ, ਕੋਈ ਦੇਵਤੇ ਦੀ ਪੂਜਾ, ਕੋਈ ਮਨੁੱਖ ਪੱਥਰਾਂ ਦੀ ਪੂਜਾ ਕਰਦਾ ਤੇ ਕੋਈ ਮਨੁੱਖ ਦਰਖਤਾਂ ਦੀ ਪੂਜਾ ਕਰਦਾ ਹੈ। ਪਰ ਜਿਸ ਪਰਮੇਸ਼ਰ ਨੇ ਇਹ ਮਨੁੱਖਾ ਜੀਵਨ ਦਿੱਤਾ, ਉਹਦੀ ਬੰਦਗੀ ਨਹੀਂ ਕਰਦਾ।
ਤੇ ਫਿਰ ਕਹਿੰਦਾ ਹੈ ਕਿ ਮੈਂ ਦੁਖੀ ਹਾਂ। ਇਹ ਜਿਹੜੀ ਚਿੰਤਾ ਹੈ, ਇਹ ਮਨ ਦੇ ਵਿੱਚੋਂ ਜਾਂਦੀ ਕਿਉਂ ਨਹੀਂ? ਇਹ ਸਦਾ ਬਣੀ ਹੋਈ ਹੈ। ਤੇ ਸਤਿਗੁਰੂ ਕਹਿੰਦੇ ਕਿ ਭਾਈ, ਜਦੋਂ ਉਸ ਪਰਮੇਸ਼ਰ ਨੂੰ ਛੱਡ ਕੇ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਜਦੋਂ ਉਸ ਅਕਾਲ ਪੁਰਖ ਨੂੰ ਛੱਡ ਕੇ ਮਨੁੱਖ ਇੱਕ ਗੁਲਾਮ ਦੀ ਟਹਿਲ ਕਰੇਗਾ, ਟੇਕ ਲਵੇਗਾ, ਤੇ ਫਿਰ ਜਿਹੜੀ ਇਹ ਚਿੰਤਾ ਹੈ ਇਹ ਖਤਮ ਨਹੀਂ ਹੋਵੇਗੀ, ਇਹ ਜਿਹੜਾ ਦੁੱਖ ਹੈ ਉਹ ਕੱਟਿਆ ਨਹੀਂ ਜਾਵੇਗਾ। ਇਸ ਕਰਕੇ ਦੂਜੇ ਭਾਏ ਲੱਗੇ ਦੁੱਖ ਪਾਇਆ। ਦਵੈਤ ਦੇ ਵਿੱਚ ਲੱਗਿਆ ਉਸ ਪਰਮੇਸ਼ਰ ਦੀ ਬੰਦਗੀ ਛੱਡ ਕੇ ਕਿਸੇ ਦੂਸਰੇ ਦੀ ਟੇਕ ਲੈਣੀ, ਤੇ ਫਿਰ ਇਹਦੇ ਕਰਕੇ ਸਤਿਗੁਰੂ ਕਹਿੰਦੇ ਦੁੱਖ ਪਾਇਆ। ਸੰਸਾਰ ਦੇ ਵਿੱਚ ਵੀ ਦੁਖੀ ਹੁੰਦਾ ਹੈ, ਤੇ ਜਿਹੜਾ ਸਭ ਤੋਂ ਵੱਡਾ ਦੁੱਖ ਹੈ ਉਹ ਜੰਮਣ ਮਰਨ ਦਾ, ਉਹਦੇ ਵਿੱਚ ਵੀ ਫਿਰ ਪੈ ਜਾਂਦਾ ਹੈ, ਇਹ ਕੱਟਿਆ ਨਹੀਂ ਜਾਂਦਾ। ਬਿਨ ਸਬਦੈ ਬਿਰਥਾ ਜਨਮ ਗਵਾਇਆ। ਗੁਰੂ ਦੇ ਸ਼ਬਦ ਨੂੰ ਛੱਡ ਕੇ ਦਵੈਸ ਦੇ ਵਿੱਚ ਲੱਗਿਆ, ਹੋਰ ਪੂਜਾਵਾਂ ਦੇ ਵਿੱਚ ਲੱਗਿਆ ਹੋਇਆ ਮਨੁੱਖ ਭਾਈ, ਇਹ ਜਿਹੜਾ ਮਨੁੱਖਾ ਜੀਵਨ ਹੈ ਹਾਰ ਕੇ ਚਲਾ ਜਾਂਦਾ ਹੈ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰੈ, ਬਹੁਰ ਨਾ ਲਾਗੈ ਡਾਰ। ਭਗਤ ਕਬੀਰ ਜੀ ਕਹਿੰਦੇ ਇਹ ਜਿਹੜਾ ਮਨੁੱਖਾ ਜਨਮ ਹੈ ਇਹ ਬੜਾ ਕੀਮਤੀ ਹੈ। ਮਤਾ ਇਹ ਸਮਝੀ ਕਿ ਇਹ ਫੇਰ ਮਿਲ ਜਾਵੇਗਾ। ਇਹ ਭਾਈ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਬਾਰ ਬਾਰ ਨਹੀਂ ਮਿਲਣਾ। ਤੂੰ ਉਸ ਪਰਮੇਸ਼ਰ ਦਾ ਸ਼ੁਕਰ ਕਰ, ਇਸ ਜੀਵਨ ਦੇ ਵਿੱਚ ਉਹਦੀ ਬੰਦਗੀ ਕਰ, ਉਹਦੀ ਯਾਦ ਦੇ ਵਿੱਚ ਜੁੜਨਾ ਕਰ, ਤੇ ਉਹਦੀ ਯਾਦ ਦੇ ਵਿੱਚ ਜੁੜਿਆ ਹੀ ਇਹ ਜਿਹੜਾ ਤੇਰਾ ਜੀਵਨ ਹੈ ਇਹ ਸਫਲ ਹੋਵੇਗਾ। ਨਹੀਂ ਤੇ ਇਹਨੂੰ ਤੂੰ ਹਾਰ ਕੇ ਚਲਾ ਜਾਏਗਾ, ਇਹ ਤੇਰਾ ਜੀਵਨ ਹੈ ਬਿਰਥਾ ਚਲਾ ਜਾਏਗਾ। ਅੱਗੇ ਭਗਤ ਕਬੀਰ ਜੀ ਉਦਾਹਰਨ ਦਿੰਦੇ ਹਨ, ਜਿਉ ਬਨ ਫਲ ਪਾਕੇ ਭੋਏ ਗਿਰੈ। ਕਹਿੰਦੇ ਭਾਈ ਜਿਵੇਂ ਇੱਕ ਫਲਦਾਰ ਬੂਟੇ ਦੇ ਨਾਲੋਂ ਜਦੋਂ ਫਲ ਪੱਕ ਕੇ ਥੱਲੇ ਧਰਤੀ ਤੇ ਡਿੱਗ ਜਾਂਦਾ ਹੈ, ਉਹਨੂੰ ਉਹਦੇ ਨਾਲ ਦੁਬਾਰਾ ਨਹੀਂ ਜੋੜਿਆ ਜਾ ਸਕਦਾ। ਇਸੇ ਤਰ੍ਹਾਂ ਇਹ ਤੈਨੂੰ ਜੀਵਨ ਮਿਲਿਆ ਹੈ ਤੇ ਇਹ ਜੀਵਨ ਨੂੰ ਜੇ ਤੂੰ ਵਿਅਰਥ ਗਵਾ ਲਿਆ ਤੇ ਫਿਰ ਪਤਾ ਨਹੀਂ ਇਹ ਜਿਹੜੀ ਤੇਰੀ ਵਾਰੀ ਹੈ ਇਹ ਮਨੁੱਖਾ ਜਨਮ ਦੀ, ਉਹ ਤੈਨੂੰ ਪ੍ਰਾਪਤ ਹੋਵੇ ਜਾਂ ਨਾ ਹੋਵੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਹੈ ਤੇ ਇਹ ਵਾਰੀ ਹਰ ਵਾਰ ਨਹੀਂ ਮਿਲਦੀ। ਇਸ ਕਰਕੇ ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਾਨ ਫਲ ਪਾਕੇ ਭੋਏ ਗਿਰੈ, ਬਹੁਰ ਨਾ ਲਾਗੈ ਡਾਰ। ਦੁਬਾਰਾ ਨਹੀਂ ਜੋੜਿਆ ਜਾ ਸਕਦਾ। ਇਸੇ ਤਰ੍ਹਾਂ ਭਾਈ ਇਹ ਜਿਹੜਾ ਮਨੁੱਖ ਹੈ ਪੂਰਬਲੇ ਕਰਮਾਂ ਕਰਕੇ, ਵੱਡੇ ਭਾਗਾਂ ਕਰਕੇ, ਗੁਰੂ ਦੀ ਰਹਿਮਤ ਕਿਰਪਾ ਦੇ ਸਦਕਾ ਇਹ ਤੈਨੂੰ ਮਨੁੱਖਾ ਜੀਵਨ ਮਿਲਿਆ ਹੈ। ਤੇ ਇਸ ਮਨੁੱਖਾ ਜੀਵਨ ਦੇ ਵਿੱਚ ਉਸ ਪਰਮੇਸ਼ਰ ਦੀ ਬੰਦਗੀ ਕਰ। ਤੇ ਜਿਹੜੇ ਭਾਈ ਬੰਦਗੀ ਨਹੀਂ ਕਰਦੇ, ਬਿਨ ਸਬਦੈ ਬਿਰਥਾ ਜਨਮ ਗਵਾਇਆ। ਗੁਰੂ ਸ਼ਬਦ ਤੋਂ ਬਿਨਾ, ਗੁਰੂ ਦੇ ਗਿਆਨ ਤੋਂ ਬਿਨਾ ਭਾਈ ਮਨੁੱਖ ਜਨਮ ਬਿਰਥਾ ਗਵਾ ਕੇ ਚਲਾ ਜਾਂਦਾ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ, ਇਹ ਜਿਹੜਾ ਜਨਮ ਹੈ ਭਾਈ ਸਿਰਮੌਰ ਹੈ, ਇਹ ਤੋਂ ਉੱਤਮ ਕੋਈ ਜਨਮ ਨਹੀਂ, ਇਹ ਤੋਂ ਵੱਡਾ ਕੋਈ ਜਨਮ ਨਹੀਂ। 84 ਲੱਖ ਜੋਨ ਉਪਾਈ, ਮਾਨਸ ਕਉ ਪ੍ਰਭ ਦੀ ਵਡਿਆਈ। ਕਹਿੰਦੇ ਇਹ ਜਿਹੜਾ ਤੈਨੂੰ ਮਨੁੱਖਾ ਜਨਮ ਮਿਲਿਆ ਹੈ, ਇਹ ਭਾਈ ਸਿਰਮੌਰ ਹੈ, ਸਰਦਾਰ ਹੈ। ਮਨੁੱਖਾ ਜਨਮ ਨੂੰ ਗੁਰੂ ਨੇ ਵਡਿਆਈ ਬਖਸ਼ਿਸ਼ ਕੀਤੀ ਹੈ, ਕਿਉਂਕਿ ਇਸ ਜਨਮ ਦੇ ਵਿੱਚ ਮਨੁੱਖ ਦੇ ਕੋਲ ਸੋਚਣ ਦੀ, ਸਮਝਣ ਦੀ ਸ਼ਕਤੀ ਗੁਰੂ ਨੇ ਬਖਸ਼ਿਸ਼ ਕੀਤੀ ਹੈ ਕਿ ਕੀ ਭਲਾ ਹੈ, ਕੀ ਬੁਰਾ ਹੈ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਇਸ ਜਨਮ ਦੇ ਵਿੱਚ ਭਾਈ ਸਮਝ ਹੈ, ਨਜ਼ਰ ਆਉਂਦਾ ਹੈ, ਸੋਚਣ ਦੀ, ਸਮਝਣ ਦੀ ਜਿਹੜੀ ਬੁੱਧੀ ਹੈ, ਸ਼ਕਤੀ ਹੈ, ਉਹ ਪਰਮੇਸ਼ਰ ਨੇ ਬਖਸ਼ਿਸ਼ ਕੀਤੀ ਹੈ। ਹੋਰ ਜੂਨਾਂ ਦੇ ਉੱਪਰ ਇਹ ਕਿਰਪਾ ਨਹੀਂ। ਇਹ ਸਤਿਗੁਰੂ ਬਖਸ਼ਿਸ਼ ਕਰਦੇ ਹਨ, ਮਾਨਸ ਕਉ ਪ੍ਰਭ ਦੀ ਵਡਿਆਈ। 84 ਲੱਖ ਜੂਨਾਂ ਦੇ ਵਿੱਚੋਂ ਭਾਈ ਇਹ ਜਿਹੜਾ ਤੇਰਾ ਮਨੁੱਖਾ ਜਨਮ ਹੈ, ਇਹ ਸਭ ਤੋਂ ਉੱਤਮ ਹੈ, ਸਭ ਤੋਂ ਸਿਰਮੌਰ ਹੈ। ਇਹਨੂੰ ਇਹ ਗੁਰੂ ਨੇ ਵਡਿਆਈ ਬਖਸ਼ਿਸ਼ ਕੀਤੀ ਹੈ। ਇਸ ਪੌੜੀ ਤੇ ਜੋ ਨਰ ਚੁਕੈ, ਸੋ ਆਏ ਜਾਏ ਦੁੱਖ ਪਾਏਦਾ। ਕਹਿੰਦੇ ਭਾਈ ਇਹ ਜਿਹੜੀ ਪੌੜੀ ਮਿਲੀ ਹੈ, ਵਾਰੀ ਮਿਲੀ ਹੈ, ਇਸ ਵਾਰੀ ਤੋਂ ਜਿਹੜਾ ਮਨੁੱਖ ਖੁੰਝ ਗਿਆ ਤੇ ਫਿਰ ਆਏ ਜਾਏ ਦੁੱਖ ਪਾਏਦਾ। ਫਿਰ ਜਿਹੜਾ ਜੰਮਣ ਮਰਨ ਹੈ ਉਹਦੇ ਗੇੜ ਦੇ ਵਿੱਚ ਪੈ ਜਾਂਦਾ ਹੈ ਤੇ ਇਹ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ। ਜਿਵੇਂ ਕੋਈ ਮਨੁੱਖ ਕਿਸੇ ਬਿਲਡਿੰਗ ਦੇ ਉੱਪਰ, ਉਚਾਈ ਦੇ ਉੱਪਰ ਚੜ੍ਹਨ ਦੇ ਲਈ ਇੱਕ ਪੌੜੀ ਦਾ ਸਹਾਰਾ ਲੈਂਦਾ ਹੈ ਤੇ ਜਦੋਂ ਉਸ ਪੌੜੀ ਦੇ ਡੰਡੇ ਦੇ ਉੱਪਰੋਂ ਮਨੁੱਖ ਦਾ ਪੈਰ ਸਲਿੱਪ ਹੋ ਜਾਵੇ ਤੇ ਫਿਰ ਇਹ ਨਹੀਂ ਕਿ ਜਿਸ ਡੰਡੇ ਤੋਂ ਮਨੁੱਖ ਤਿਲਕਿਆ ਹੈ, ਜਿਸ ਤੋਂ ਡਿੱਗਿਆ ਹੈ, ਉਸੇ ਤੇ ਫਿਰ ਚਲਾ ਜਾਵੇਗਾ। ਨਹੀਂ, ਉਹਨੂੰ ਪਹਿਲੇ ਸਟੈਪ ਤੋਂ, ਪਹਿਲੇ ਡੰਡੇ ਤੋਂ ਫਿਰ ਸ਼ੁਰੂ ਕਰਨਾ ਪਵੇਗਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਭਾਈ ਇਸ ਪੌੜੀ ਤੇ ਜੋ ਨਰ ਚੂਕੈ, ਸੋ ਆਏ ਜਾਏ ਦੁੱਖ ਪਾਏਦਾ। ਫਿਰ ਜੰਮਣ ਮਰਨ ਦਾ ਜਿਹੜਾ ਗੇੜ ਹੈ ਉਹ ਫੇਰ ਬਰਕਰਾਰ ਰਹਿੰਦਾ ਹੈ, ਉਹ ਫੇਰ ਸ਼ੁਰੂ ਹੋ ਜਾਂਦਾ ਹੈ। ਤੇ ਇੱਕ ਇੱਕ ਜੂਨ ਦੇ ਵਿੱਚ ਕਿੰਨੀਆਂ ਕਿੰਨੀਆਂ ਕਿਸਮਾਂ, ਕਿੰਨੀਆਂ ਕਿੰਨੀਆਂ ਪ੍ਰਜਾਤੀਆਂ, ਉਹਨਾਂ ਦੀ ਕੋਈ ਗਿਣਤੀ ਮਿਣਤੀ ਨਹੀਂ। ਤੇ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਭਾਈ ਜਿਨ੍ਹਾਂ ਮਨੁੱਖਾਂ ਨੇ ਉਸ ਪਰਮੇਸ਼ਰ ਦੀ ਬੰਦਗੀ ਨਹੀਂ ਕੀਤੀ, ਉਹਦੇ ਨਾਮ ਨੂੰ ਨਹੀਂ ਜਪਿਆ, ਉਹਨਾਂ ਨੇ ਭਾਈ ਇਹ ਅਮੋਲਕ ਜਨਮ, ਬੇਸ਼ਕੀਮਤੀ ਜਨਮ ਨੂੰ ਬਿਰਥਾ ਗਵਾ ਲਿਆ ਹੈ। ਬਿਰਥਾ ਇਸ ਕਰਕੇ ਗਵਾਇਆ ਕਿਉਂਕਿ ਸੋਝੀ ਨਹੀਂ, ਸਮਝ ਨਹੀਂ। ਮਨੁੱਖ ਲੋਚਦਾ ਹੈ ਕਿ ਪਦਾਰਥਾਂ ਦੇ ਵਿੱਚ, ਧਨ ਸੰਪਦਾ ਦੇ ਵਿੱਚ, ਗੱਡੀਆਂ ਕਾਰਾਂ ਦੇ ਵਿੱਚ ਸੁੱਖ ਹੈ।
ਇਹਦੇ ਨਾਲ ਜੀਵਨ ਸਫਲ ਹੋ ਜਾਵੇਗਾ। ਇਹ ਜਿਹੜੀ ਦੁਬਿਧਾ ਮਨ ਦੇ ਵਿੱਚ ਵਸੀ ਹੈ, ਇਸ ਕਰਕੇ ਪਰਮੇਸ਼ਰ ਦੀ ਬੰਦਗੀ ਨਹੀਂ ਕੀਤੀ। ਸਤਿਗੁਰ ਸੇਵੈ ਸੋਝੀ ਹੋਏ, ਦੂਜੈ ਭਾਏ ਨਾ ਲਾਗੈ ਕੋਏ। ਜਦੋਂ ਗੁਰੂ ਦੀ ਬੰਦਗੀ ਕਰਾਂਗੇ, ਗੁਰੂ ਦਾ ਨਾਮ ਜਪਾਂਗੇ, ਗੁਰੂ ਦਰ ਘਰ ਦੀ ਸੇਵਾ ਕਰਾਂਗੇ ਭਾਈ, ਤੇ ਫਿਰ ਇਹ ਜਿਹੜੀ ਸੋਝੀ ਹੈ ਉਹ ਪ੍ਰਾਪਤ ਹੁੰਦੀ ਹੈ। ਕੀ ਸੋਝੀ ਮਿਲਦੀ ਹੈ? ਸੁਖ ਨਾਹੀ ਬਹੁਤਾ ਧਨ ਖਾਟੇ। ਤੇ ਬੜੇ ਅਮੀਰ ਲੋਕ ਹਨ, ਇੰਨੀ ਮਾਇਆ ਕਿ ਗਿਣਤੀ ਨਹੀਂ ਹੈ, ਤੇ ਕੀ ਉਹ ਸੁਖੀ ਹਨ? ਨਹੀਂ। ਮਨੁੱਖ ਸੌਂ ਨਹੀਂ ਸਕਦਾ। ਸੌਣ ਦੇ ਲਈ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਹਨ, ਗੋਲੀਆਂ ਹਨ, ਉਹ ਖਾਣੀਆਂ ਪੈਂਦੀਆਂ ਹਨ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਭਾਈ ਜਿਨ੍ਹਾਂ ਦੇ ਕੋਲ ਬਹੁਤਾ ਧਨ ਹੈ ਉਹ ਵੀ ਮਨੁੱਖ ਸੁਖੀ ਨਹੀਂ। ਸੁਖ ਨਾਹੀ ਬਹੁਤਾ ਧਨ ਖਾਟੇ। ਜੇ ਬਹੁਤ ਸਾਰਾ ਧਨ ਆ ਗਿਆ, ਮਾਇਆ ਬਹੁਤੀ ਹੋ ਗਈ, ਤੇ ਫਿਰ ਵੀ ਮਨੁੱਖ ਸੁਖੀ ਨਹੀਂ। ਸੁਖ ਨਾਹੀ ਪੇਖੇ ਨਿਰਤ ਨਾਟੇ। ਫਿਰ ਮਨੁੱਖ ਦੁਨੀਆ ਦੇ ਚੋਜ ਤਮਾਸ਼ੇ ਦੇਖਦਾ ਹੈ, ਦੁਨੀਆ ਦੇ ਚੱਲ ਰਹੇ ਨਾਟਕਾਂ ਨੂੰ ਦੇਖਦਾ ਹੈ। ਕੁਝ ਸਮੇਂ ਦੇ ਲਈ ਮਨ ਖੁਸ਼ ਹੁੰਦਾ ਹੈ, ਉਸ ਤੋਂ ਬਾਅਦ ਫਿਰ ਜਿਹੜੀ ਚਿੰਤਾ ਹੈ ਉਹ ਗ੍ਰਸ ਲੈਂਦੀ ਹੈ, ਉਹ ਫੇਰ ਘਿਰ ਲੈਂਦੀ ਹੈ। ਤੇ ਫਿਰ ਕਈ ਮਨੁੱਖ ਧਨ ਜਿਨ੍ਹਾਂ ਦੇ ਕੋਲ ਨਹੀਂ, ਜਿਨ੍ਹਾਂ ਦੇ ਕੋਲ ਬਹੁਤਾ ਹੋਵੇ ਉਹ ਵੀ ਸੁਖੀ ਨਹੀਂ। ਜਿਸ ਘਰ ਥੋੜੀ ਤਿਸੈ ਘਰ ਚਿੰਤਾ। ਹੁਣ ਜਿਹੜੇ ਮਨੁੱਖ ਦੇ ਕੋਲ ਮਾਇਆ ਨਹੀਂ, ਆਰਥਿਕ ਪੱਖ ਜਿਹਦਾ ਕਮਜ਼ੋਰ ਹੋਵੇ, ਉਹ ਮਨੁੱਖ ਇਸ ਕਰਕੇ ਦੁਖੀ ਹੈ ਕਿ ਮੇਰੇ ਕੋਲ ਮਾਇਆ ਨਹੀਂ। ਜਿਸ ਘਰ ਘਨੇਰੀ ਸੋ ਫਿਰੈ ਭਰਮੰਤਾ। ਤੇ ਜਿਹਦੇ ਮਨੁੱਖ ਦੇ ਕੋਲ ਬਹੁਤੀ ਹੋਵੇ ਉਹ ਫਿਰ ਭੌਂਦਾ ਰਹਿੰਦਾ ਹੈ, ਹੋਰ ਇਕੱਤਰ ਕਰਨ ਦੇ ਵਿੱਚ ਲੱਗਾ ਰਹਿੰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਸੁਖ ਨਾਹੀ ਬਹੁ ਦੇਸ ਕਮਾਏ। ਤੇ ਕਈ ਫਿਰ ਮਨੁੱਖ ਆਪਣਾ ਘਰ-ਬਾਰ, ਧੀਆਂ ਪੁੱਤਰਾਂ ਨੂੰ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਮਨੁੱਖ ਜਾਂਦਾ ਹੈ ਕਿ ਮਾਇਆ ਆਵੇਗੀ ਤੇ ਮੈਂ ਸੁਖੀ ਹੋ ਜਾਵਾਂਗੇ, ਤੇ ਪਰ ਸੁਖੀ ਫੇਰ ਨਹੀਂ ਹੁੰਦਾ। ਸੁਖ ਨਾਹੀ ਬਹੁ ਦੇਸ ਕਮਾਏ ਕਮਾਏ। ਤੇ ਫਿਰ ਗੁਰੂ ਸਾਹਿਬ ਨੂੰ ਪੁੱਛੀਏ, ਸਤਿਗੁਰੂ ਫਿਰ ਸੁਖੀ ਕਿਵੇਂ ਹੋਵਾਂਗੇ? ਤੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਕਹਿੰਦੇ ਭਾਈ ਸਾਰੇ ਸੁੱਖ ਇਸ ਗੱਲ ਦੇ ਵਿੱਚ ਹਨ ਜਦੋਂ ਆਪਾਂ ਪਰਮੇਸ਼ਰ ਦੀ ਬੰਦਗੀ ਕਰਦੇ ਹਾਂ। ਤੇ ਫਿਰ ਮਨੁੱਖ ਬੰਦਗੀ ਕਰਨ ਦੇ ਨਾਲ ਉਹਦੇ ਭਾਣੇ ਦੇ ਵਿੱਚ ਰਹਿਣ ਦੀ ਜਿਹੜਾ ਬਲ ਹੈ, ਜਿਹੜੀ ਰਜ਼ਾ ਹੈ, ਉਹ ਮਨੁੱਖ ਨੂੰ ਪ੍ਰਾਪਤ ਹੋ ਜਾਂਦੀ ਹੈ। ਮਨ ਦੇ ਵਿੱਚ ਸੰਤੋਖ, ਜੀਵਨ ਦੇ ਵਿੱਚ ਸਬਰ ਤੇ ਉਹਦੇ ਹੁਕਮ ਦੇ ਵਿੱਚ ਰਹਿਣ ਦਾ ਜਿਹੜਾ ਬਲ ਹੈ ਉਹ ਪਰਮੇਸ਼ਰ ਬਖਸ਼ਿਸ਼ ਕਰ ਦਿੰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਸਤਿਗੁਰ ਸੇਵੈ ਸੋਝੀ ਪਾਏ।
ਜਦੋਂ ਗੁਰੂ ਦੀ ਸੇਵਾ ਕਰਾਂਗੇ, ਗੁਰੂ ਦੀ ਬੰਦਗੀ ਕਰਾਂਗੇ ਭਾਈ, ਤੇ ਇਹ ਫਿਰ ਮਨੁੱਖ ਨੂੰ ਸੋਝੀ ਆ ਜਾਂਦੀ ਹੈ ਕਿ ਜਿਹੜਾ ਸੁੱਖ ਹੈ ਉਹ ਪਰਿਵਾਰ ਦੇ ਵਿੱਚ ਜਾਂ ਬਹੁਤੀ ਧਨ ਸੰਪਦਾ, ਪਦਾਰਥ, ਗੱਡੀਆਂ ਬੰਗਲੇ ਆ ਗਏ, ਇਹਦੇ ਨਾਲ ਮਨੁੱਖ ਸੁਖੀ ਨਹੀਂ ਹੁੰਦਾ। ਪਰ ਮਨੁੱਖ ਗ੍ਰਹਿਸਤੀ ਹੈ, ਇਹਨਾਂ ਦੀ ਜ਼ਰੂਰਤ ਹਰ ਇੱਕ ਨੂੰ ਹੈ। ਇਹ ਨਹੀਂ ਕਿ ਮਨੁੱਖ ਤਿਆਗੀ ਹੋ ਜਾਵੇ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਮੁਨਕਰ ਨਹੀਂ ਕੀਤਾ ਸਿੱਖਾਂ ਨੂੰ ਕਿ ਤੁਸੀਂ ਆਪਣਾ ਘਰ-ਬਾਰ ਤਿਆਗ ਦੇਵੋ। ਘਰ ਪਰਿਵਾਰ ਦੇ ਵਿੱਚ ਰਹਿੰਦਿਆਂ, ਆਪਣੇ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਭਾਈ ਉਸ ਪਰਮੇਸ਼ਰ ਦੀ ਬੰਦਗੀ ਕਰਨੀ ਹੈ, ਪਰ ਉਹਦੇ ਭਾਣੇ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਰਹਿਣਾ ਹੈ। ਇਸ ਗੱਲ ਦੀ ਜਿਹੜੀ ਸੋਝੀ ਹੈ ਉਹ ਗੁਰੂ ਦੀ ਗੁਰਮਤਿ ਦੀ ਵਿਚਾਰ ਕਰਕੇ, ਗੁਰੂ ਦੀ ਬਾਣੀ ਨੂੰ, ਗੁਰੂ ਦੇ ਸ਼ਬਦ ਨੂੰ ਪੜ੍ਹ ਕੇ ਇਹ ਜਿਹੜੀ ਸੋਝੀ ਪ੍ਰਾਪਤ ਹੁੰਦੀ ਹੈ। ਦੂਜੈ ਭਾਏ ਨਾ ਲਾਗੈ ਕੋਏ। ਫਿਰ ਜਿਨ੍ਹਾਂ ਨੂੰ ਸੋਝੀ ਆ ਗਈ ਉਹ ਭਾਈ ਫਿਰ ਦਵੈਤ ਦੇ ਵਿੱਚ ਦੂਸਰਿਆਂ ਦੀ ਪੂਜਾ ਅਰਚਨਾ ਦੇ ਵਿੱਚ ਨਹੀਂ ਲੱਗਦੇ। ਉਹ ਗੁਰੂ ਦਰ ਨੂੰ ਛੱਡ ਕੇ ਬਾਹਰ ਹੋਰ ਦਰਾਂ ਦੇ ਉੱਪਰ ਨਹੀਂ ਭਟਕਦੇ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਗੁਰੂ ਦੇ ਦਰ ਤੋਂ ਬਿਨਾਂ, ਗੁਰੂ ਦੇ ਘਰ ਤੋਂ ਬਿਨਾਂ, ਗੁਰੂ ਦੇ ਸ਼ਬਦ ਤੋਂ ਬਿਨਾਂ ਹੋਰ ਕਿਤੇ ਸੁੱਖ ਨਹੀਂ। ਇਸ ਕਰਕੇ ਉਹ ਆਪਣੇ ਚਰਨਾਂ ਦੇ ਨਾਲ, ਸੇਵਾ ਸਿਮਰਨ ਦੇ ਨਾਲ ਜੁੜ ਕੇ ਉਸ ਪਰਮੇਸ਼ਰ ਦਾ ਸ਼ੁਕਰ ਕਰਦੇ ਹਨ। ਮੂਲ ਲਾਗੇ ਸੇ ਜਨ ਪਰਵਾਣ। ਮੂਲ ਤੋਂ ਭਾਵ ਹੈ ਮੁੱਢ, ਮੂਲ ਤੋਂ ਭਾਵ ਹੈ ਮਨੁੱਖ ਦੀ ਜੜ। ਤੇ ਮਨੁੱਖ ਜਿਹੜਾ ਆਪਣੇ ਮੁੱਢ ਦੇ ਨਾਲ, ਜਿਹੜਾ ਆਪਣੇ ਪਰਮੇਸ਼ਰ ਦੇ ਨਾਲ ਜੁੜਿਆ ਰਹਿੰਦਾ ਹੈ ਭਾਈ, ਉਹਨਾਂ ਦਾ ਇਹ ਜੀਵਨ ਪ੍ਰਵਾਨ ਹੋ ਜਾਂਦਾ ਹੈ। ਤੇ ਜਿਹੜਾ ਮਨੁੱਖ ਬ੍ਰਿਛ ਦੀਆਂ ਜੜ੍ਹਾਂ ਨੂੰ, ਪੇਡੇ ਨੂੰ ਛੱਡ ਕੇ ਟਾਹਣੀਆਂ ਦੇ ਨਾਲ ਜੁੜ ਜਾਵੇ ਤੇ ਬ੍ਰਿਛ ਦੇ ਵੱਲ, ਉਹਦੀਆਂ ਜੜ੍ਹਾਂ ਦੇ ਵੱਲ ਧਿਆਨ ਨਾ ਦੇਵੇ, ਤੇ ਉਹ ਫਿਰ ਮਨੁੱਖ ਬਹੁਤਾ ਟਾਈਮ ਜਿਹੜਾ ਛਾਂ ਹੈ, ਜਿਹੜੇ ਉਹਦੇ ਫਲ ਹਨ, ਉਹਨਾਂ ਦਾ ਆਨੰਦ ਨਹੀਂ ਮਾਣ ਸਕਦਾ। ਤੇ ਜਿਹੜੇ ਮਨੁੱਖ ਜੜ ਦੇ ਨਾਲ, ਮੁੱਢ ਦੇ ਨਾਲ ਜੁੜੇ ਰਹਿੰਦੇ ਹਨ ਭਾਈ, ਤੇ ਜਦੋਂ ਬ੍ਰਿਛ ਆ ਗਿਆ ਤੇ ਫਿਰ ਜਿਹੜੀ ਛਾਂ ਹੈ ਤੇ ਇਹ ਜਿਹੜੇ ਫਲ ਹਨ, ਉਹ ਫਿਰ ਆਪੇ ਪਿੱਛੇ ਆ ਜਾਂਦੇ ਹਨ, ਪ੍ਰਾਪਤ ਹੋ ਜਾਂਦੇ ਹਨ। ਤੇ ਜਿਹੜੇ ਮੂਲ ਦੇ ਨਾਲ, ਮੂਲ ਹੈ ਸਾਡਾ ਪਰਮੇਸ਼ਰ, ਮੂਲ ਹੈ ਸਾਡਾ ਗੁਰੂ, ਮੂਲ ਹੈ ਗੁਰੂ ਦਾ ਸ਼ਬਦ। ਤੇ ਜਿਹੜੇ ਮਨੁੱਖ ਭਾਈ ਇਸ ਸ਼ਬਦ ਦੇ ਨਾਲ, ਗੁਰੂ ਦੀ ਵਿਚਾਰ ਦੇ ਨਾਲ, ਜਿਸ ਪਰਮੇਸ਼ਰ ਨੇ ਇਹ ਮਨੁੱਖਾ ਜੀਵਨ ਦਿੱਤਾ ਹੈ, ਜਿਹੜੇ ਉਹਦੇ ਨਾਲ ਜੁੜੇ ਰਹਿੰਦੇ ਹਨ, ਉਹ ਇਸ ਮਨੁੱਖਾ ਜੀਵਨ ਨੂੰ ਸਫਲ ਕਰਕੇ ਜਾਂਦੇ ਹਨ। ਉਹਨਾਂ ਦਾ ਇਹ ਜੀਵਨ ਪ੍ਰਵਾਨ ਹੋ ਜਾਂਦਾ ਹੈ। ਤੇ ਜਿਹੜੇ ਮੁੱਢ ਪਰਮੇਸ਼ਰ ਨੂੰ ਛੱਡ ਕੇ ਜਿਹੜੇ ਭਾਈ ਦੇਵੀ ਦੇਵਤਿਆਂ ਦੀ ਉਪਾਸਨਾ ਦੇ ਵਿੱਚ ਪੀਰਾਂ ਪੈਗੰਬਰਾਂ ਨੂੰ ਜਿਹੜੇ ਪੂਜਦੇ ਰਹਿ ਜਾਂਦੇ ਹਨ, ਉਹ ਫਿਰ ਉਹਨਾਂ ਦੇ ਵਿੱਚ ਹੀ ਫਸ ਕੇ ਰਹਿ ਜਾਂਦੇ ਹਨ, ਉਹਨਾਂ ਦੀ ਮੁਕਤੀ ਨਹੀਂ ਹੁੰਦੀ।